ਫਗਵਾੜਾ ਨਜ਼ਦੀਕ ਪਿੰਡ ਰਿਹਾਣਾ ਜੱਟਾਂ ਵਿਖੇ ਸਥਿਤ ਸ਼ੈਲਰ ਵਿੱਚ ਭੇਦ ਭਰੇ ਹਾਲਾਤਾਂ ਵਿੱਚ ਅੱਗ ਲੱਗਣ ਨਾਲ ਭਾਰੀ ਮਾਤਰਾ ਵਿੱਚ ਨਵਾਂ ਪਿਆ ਬਾਰਦਾਨਾ ਸੜ ਕੇ ਸੁਆਹ ਹੋ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸ਼ੈਲਰ ਦੇ ਮਾਲਕ ਦੀਪਕ ਬਾਂਸਲ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਸ਼ੈਲਰ ਵਿੱਚ ਪਏ ਨਵੇਂ ਬਾਰਦਾਨੇ ਨੂੰ ਭੇਦ ਭਰੇ ਹਾਲਾਤਾਂ ਵਿੱਚ ਅੱਗ ਲੱਗ ਗਈ ਹੈ, ਜਿਸ ਤੋਂ ਬਾਅਦ ਉਹਨਾਂ ਤੁਰੰਤ ਹੀ ਫਾਇਰ ਬ੍ਰਿਗੇਡ ਦੀ ਟੀਮ ਨੂੰ ਸੂਚਿਤ ਕੀਤਾ, ਜਿਨ੍ਹਾਂ ਨੇ ਬੜੀ ਹੀ ਜਹਿਦ ਤੋਂ ਬਾਅਦ ਅੱਗ ਤੇ ਕਾਬੂ ਪਾਇਆ। ਉਹਨਾਂ ਦੱਸਿਆ ਕਿ ਇਸ ਅੱਗ ਨਾਲ ਹੋਏ ਨੁਕਸਾਨ ਦਾ ਅਜੇ ਕੋਈ ਅੰਦਾਜ਼ਾ ਨਹੀਂ ਹੈ ਤੇ ਬਾਅਦ ਵਿੱਚ ਹੀ ਪਤਾ ਲੱਗੇਗਾ ਕਿੰਨਾ ਕੁ ਨੁਕਸਾਨ ਹੋਇਆ ਹੈ।
ਹਾਂਜੀ ਸਰ, ਕੀ ਮਾਮਲਾ ਕੀ ਜਿਹੜਾ ਸੈਲਰ ਨੂੰ ਅੱਗ ਲੱਗੀ ਹੈ?
ਇੱਥੇ ਬਾਰਦਾਨਾ ਸੀ, ਬਾਰਦਾਨਾ ਰੱਖਿਆ ਸੀ ਨਵਾਂ ਜਿਹੜਾ ਚਾਵਲਾਂ ਨੂੰ ਲੱਗਦਾ ਹੈਗਾ ਵਾ, ਉਹਨੂੰ ਅੱਗ ਪੈ ਗਈ ਹੈਗੀ ਕਿਸੇ ਕਾਰਨ। ਉਹ ਹੁਣ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਹੈਗੇ ਆ।
ਤੇ ਕਾਰਨ ਨਹੀਂ ਪਤਾ ਲੱਗਾ ਕਿੱਦਾਂ ਲੱਗੀ ਹੈ?
ਕਾਰਨ ਨਹੀਂ ਹਜੇ ਪਤਾ ਲੱਗਾ ਜੀ, ਹਜੇ ਤਾਂ ਪਹਿਲਾਂ ਦੇਖਦੇ ਆ ਪਹਿਲਾਂ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਸਰ?
ਇਹ ਹੁਣ ਦੇਖ ਕੇ ਪਤਾ ਕਰੇਗਾ, ਸਟਾਕ ਦੇਖ ਕੇ ਕਿੰਨਾ ਕਾਊਂਟ ਕਰਕੇ ਕਿੰਨਾ ਕੁ ਨੁਕਸਾਨ ਹੋਇਆ ਜੀ।
ਹੈ ਕਿੱਥੇ ਹੈ ਜੀ ਸੈਲਰ ਇਹ ਆਪਣਾ?
ਇਹ ਹਰਿਆਣਾ ਜੱਟਾਂ ਜੀ,
ਹਾਂਜੀ,
ਤੇ ਕਿਸ ਨਾਮ ਤੋਂ ਆ ਸਰ ਸੈਲਰ?
ਇਹ ਜੈਮਾ ਐਗਰੋ ਤੋਂ ਜੀ।
ਕਿ ਕਿੰਨੇ ਕੁ ਵਜੇ ਇਤਲਾਹ ਮਿਲੀ ਆਪਾਂ ਨੂੰ?
ਇਹ ਹੋਰ ਅੱਧਾ ਘੰਟੇ ਹੋਇਆ ਪਹਿਲਾਂ ਇਤਲਾਹ ਮਿਲੀ ਸਾਨੂੰ ਜੀ।
ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵਗੈਰਾ
ਫਾਇਰ ਬ੍ਰਿਗੇਡ ਤੁਰੰਤ ਨਾਲ ਹੀ ਆ ਗਏ, ਤਾਂ ਜਿੱਦਾਂ ਇਤਲਾਹ ਕੀਤੀ ਨਾਲ ਹੀ 10 ਮਿੰਟ ਦੇ ਅੰਦਰ ਅੰਦਰ ਇੱਥੇ ਨਾਲ ਹੀ ਪਹੁੰਚ ਗਈਆਂ।
ਤੇ ਹੁਣ ਕਿੱਦਾਂ ਅੱਗ 'ਤੇ ਕਾਬੂ ਪਾ ਲਿਆ ਗਿਆ?
ਹਾਂ, ਅੱਗ ਤੇ ਕਾਬੂ ਪਾ ਲਿਆ ਜੀ।
ਕਿੰਨੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਲੱਗੀਆਂ ਸਰ?
ਦੋ ਗੱਡੀਆਂ ਆਈਆਂ ਹਜੇ, ਹੋਰ ਆਉਣ ਦੀ ਆਸ਼ਾ ਹੈਗੀ ਹੈ ਜੀ।
ਤੇ ਸਰ ਕੋਈ ਧਿਆਨ ਦੇ ਵਿੱਚ ਆਇਆ ਵੀ ਕੋਈ ਕਾਰਨ ਕਿੱਦਾਂ ਅੱਗ ਲੱਗ ਗਈ?
ਨਹੀਂ, ਹਜੇ ਨਹੀਂ ਕੋਈ ਪਤਾ ਲੱਗ ਸਕਿਆ ਜੀ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਹੁਣ ਤੱਕ?
ਇਹ ਹੁਣ ਕਾਊਂਟ ਕਰਕੇ ਪਤਾ ਲੱਗਾ ਕਿੰਨਾ ਨਿਊ ਬਾਰਦਾਨਾ ਪਿਆ ਸੀਗਾ। ਇਹ
ਉਧਰ ਇਸ ਅੱਗ ਦੀ ਸੂਚਨਾ ਮਿਲਦੇ ਸਾਰ ਹੀ ਫਾਇਰ ਬ੍ਰਿਗੇਡ ਫਗਵਾੜਾ ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਅੱਗ ਉੱਪਰ ਕਾਬੂ ਪਾਇਆ। ਉਹਨਾਂ ਦੱਸਿਆ ਕਿ ਅੱਗ ਕਿਸ ਤਰ੍ਹਾਂ ਲੱਗੀ, ਫਿਲਹਾਲ ਇਸ ਬਾਰੇ ਕੋਈ ਵੀ ਜਾਣਕਾਰੀ ਨਹੀਂ ਮਿਲੀ।
ਹਾਂਜੀ ਸਰ, ਕੀ ਮਾਮਲਾ ਕੀ ਜਿਹੜਾ ਰਿਹਾਣੇ ਜੱਟਾਂ ਅੱਜ ਆਏ ਆ?
ਫਾਇਰ ਬ੍ਰਿਗੇਡ ਸੂਚਨਾ ਮਿਲੀ ਸੀਗੀ ਭਾਜੀ, ਰਿਹਾਣਾ ਜੱਟਾਂ ਸ਼ੈਲਰ ਦੇ ਵਿੱਚ ਅੱਗ ਲੱਗ ਗਈ ਗੀ।
ਅੱਗ ਲੱਗਣ ਦਾ ਕਾਰਨ ਕੀ ਸਰ?
ਅੱਗ ਲੱਗਣ ਦਾ ਕਾਰਨ ਹਜੇ ਪਤਾ ਨਹੀਂ ਲੱਗ ਸਕਦਾ ਜੀ।
ਤੇ
ਤੇ ਕਿਸ ਚੀਜ਼ ਨੂੰ ਅੱਗ ਲੱਗੀ ਹੈ ਤੇ ਕਿੰਨਾ ਕੁ ਨੁਕਸਾਨ ਹੋ ਗਿਆ ਹੁਣ ਤੱਕ?
ਨੁਕਸਾਨ ਦਾ ਅੰਦਾਜ਼ਾ ਨਹੀਂ ਲਾ ਸਕਦਾ, ਇਹ ਤਾਂ ਮਾਲਕ ਹੀ ਦੱਸਣਗੇ।
ਤੇ ਅੱਗ ਕਿਸ ਚੀਜ਼ ਨੂੰ ਸਰ ਲੱਗੀ ਹੈ?
ਅੱਗ ਇੱਥੇ ਬੋਰੀਆਂ ਪਈਆਂ ਹੈਗੀਆਂ ਸ਼ੈਲਰ ਦੇ ਵਿੱਚ ਤੇ ਹੋਰ ਨਾਲ ਸਮਾਨ ਜਿਹੜਾ ਪਿਆ ਗਾ।
ਤੇ ਹੁਣ ਕਿੱਦਾਂ ਅੱਗ 'ਤੇ ਕਾਬੂ ਪਾ ਲਿਆ ਗਿਆ?
ਅੱਗ ਲੱਗੀ, ਅੱਗ ਤੇ ਦੋ ਗੱਡੀਆਂ ਲਾ ਦਿੱਤੀਆਂ, ਹੁਣ ਫੇਰ ਪਾਣੀ ਭਰਨ ਚੱਲੇ ਆ।
ਤੇ ਸਰ ਸੈਲਰ ਦੇ ਮਾਲਕ ਦਾ ਨਾਮ ਵਗੈਰਾ ਹੈ?
ਸ਼੍ਰੀ ਦੀਪਕ ਬਾਂਸਲ ਹੈਗਾ, ਨਾਮ ਹੀ ਹੈਗਾ ਹਲੇ, ਬਾਕੀ ਤੁਹਾਨੂੰ ਬਾਅਦ ਚੋਂ ਹੀ ਦੱਸ ਦਿੰਦਾ।
ਫਗਵਾੜਾ ਨਜ਼ਦੀਕ ਪਿੰਡ ਰਿਹਾਣਾ ਜੱਟਾਂ ਵਿਖੇ ਸਥਿਤ ਸ਼ੈਲਰ ਵਿੱਚ ਭੇਦ ਭਰੇ ਹਾਲਾਤਾਂ ਵਿੱਚ ਅੱਗ ਲੱਗਣ ਨਾਲ ਭਾਰੀ ਮਾਤਰਾ ਵਿੱਚ ਨਵਾਂ ਪਿਆ ਬਾਰਦਾਨਾ ਸੜ ਕੇ ਸੁਆਹ ਹੋ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸ਼ੈਲਰ ਦੇ ਮਾਲਕ ਦੀਪਕ ਬਾਂਸਲ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਸ਼ੈਲਰ ਵਿੱਚ ਪਏ ਨਵੇਂ ਬਾਰਦਾਨੇ ਨੂੰ ਭੇਦ ਭਰੇ ਹਾਲਾਤਾਂ ਵਿੱਚ ਅੱਗ ਲੱਗ ਗਈ ਹੈ, ਜਿਸ ਤੋਂ ਬਾਅਦ ਉਹਨਾਂ ਤੁਰੰਤ ਹੀ ਫਾਇਰ ਬ੍ਰਿਗੇਡ ਦੀ ਟੀਮ ਨੂੰ ਸੂਚਿਤ ਕੀਤਾ, ਜਿਨ੍ਹਾਂ ਨੇ ਬੜੀ ਹੀ ਜਹਿਦ ਤੋਂ ਬਾਅਦ ਅੱਗ ਤੇ ਕਾਬੂ ਪਾਇਆ। ਉਹਨਾਂ ਦੱਸਿਆ ਕਿ ਇਸ ਅੱਗ ਨਾਲ ਹੋਏ ਨੁਕਸਾਨ ਦਾ ਅਜੇ ਕੋਈ ਅੰਦਾਜ਼ਾ ਨਹੀਂ ਹੈ ਤੇ ਬਾਅਦ ਵਿੱਚ ਹੀ ਪਤਾ ਲੱਗੇਗਾ ਕਿੰਨਾ ਕੁ ਨੁਕਸਾਨ ਹੋਇਆ ਹੈ।
ਹਾਂਜੀ ਸਰ, ਕੀ ਮਾਮਲਾ ਕੀ ਜਿਹੜਾ ਸੈਲਰ ਨੂੰ ਅੱਗ ਲੱਗੀ ਹੈ?
ਇੱਥੇ ਬਾਰਦਾਨਾ ਸੀ, ਬਾਰਦਾਨਾ ਰੱਖਿਆ ਸੀ ਨਵਾਂ ਜਿਹੜਾ ਚਾਵਲਾਂ ਨੂੰ ਲੱਗਦਾ ਹੈਗਾ ਵਾ, ਉਹਨੂੰ ਅੱਗ ਪੈ ਗਈ ਹੈਗੀ ਕਿਸੇ ਕਾਰਨ। ਉਹ ਹੁਣ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਹੈਗੇ ਆ।
ਤੇ ਕਾਰਨ ਨਹੀਂ ਪਤਾ ਲੱਗਾ ਕਿੱਦਾਂ ਲੱਗੀ ਹੈ?
ਕਾਰਨ ਨਹੀਂ ਹਜੇ ਪਤਾ ਲੱਗਾ ਜੀ, ਹਜੇ ਤਾਂ ਪਹਿਲਾਂ ਦੇਖਦੇ ਆ ਪਹਿਲਾਂ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਸਰ?
ਇਹ ਹੁਣ ਦੇਖ ਕੇ ਪਤਾ ਕਰੇਗਾ, ਸਟਾਕ ਦੇਖ ਕੇ ਕਿੰਨਾ ਕਾਊਂਟ ਕਰਕੇ ਕਿੰਨਾ ਕੁ ਨੁਕਸਾਨ ਹੋਇਆ ਜੀ।
ਹੈ ਕਿੱਥੇ ਹੈ ਜੀ ਸੈਲਰ ਇਹ ਆਪਣਾ?
ਇਹ ਹਰਿਆਣਾ ਜੱਟਾਂ,
ਹਾਂਜੀ,
ਤੇ ਕਿਸ ਨਾਮ ਤੋਂ ਆ ਸਰ ਸੈਲਰ?
ਇਹ ਜੈਮਾ ਐਗਰੋ ਤੋਂ ਜੀ।
ਕਿ ਕਿੰਨੇ ਕੁ ਵਜੇ ਇਤਲਾਹ ਮਿਲੀ ਆਪਾਂ ਨੂੰ?
ਇਹ ਹੋਰ ਅੱਧਾ ਘੰਟੇ ਹੋਇਆ ਪਹਿਲਾਂ ਇਤਲਾਹ ਮਿਲੀ ਸਾਨੂੰ ਜੀ।
ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵਗੈਰਾ?
ਫਾਇਰ ਬ੍ਰਿਗੇਡ ਤੁਰੰਤ ਨਾਲ ਹੀ ਆ ਗਈ, ਤਾਂ ਜਿੱਦਾਂ ਇਤਲਾਹ ਕੀਤੀ ਨਾਲ ਹੀ 10 ਮਿੰਟ ਦੇ ਅੰਦਰ ਅੰਦਰ ਤੇ ਨਾਲ ਹੀ ਪਹੁੰਚ ਗਈ ਹੈ।
ਤੇ ਹੁਣ ਕਿੱਦਾਂ ਅੱਗ 'ਤੇ ਕਾਬੂ ਪਾ ਲਿਆ ਗਿਆ?
ਹਾਂ, ਅੱਗ ਤੇ ਕਾਬੂ ਪਾ ਲਿਆ ਜੀ।
ਕਿੰਨੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਲੱਗੀਆਂ ਸਰ?
ਦੋ ਗੱਡੀਆਂ ਆਈਆਂ ਅਜੇ, ਹੋਰ ਆਉਣ ਦੀ ਆਸ਼ਾ ਹੈਗੀ ਹੈ ਜੀ।
ਤੇ ਸਰ ਕੋਈ ਧਿਆਨ ਦੇ ਵਿੱਚ ਆਇਆ ਵੀ ਕੋਈ ਕਾਰਨ ਕਿੱਦਾਂ ਅੱਗ ਲੱਗ ਗਈ?
ਨਹੀਂ, ਹਜੇ ਨਹੀਂ ਕੋਈ ਪਤਾ ਲੱਗ ਸਕਿਆ ਜੀ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਹੁਣ ਤੱਕ?
ਇਹ ਹੁਣ ਕਾਊਂਟ ਕਰਕੇ ਪਤਾ ਲੱਗਾ ਕਿੰਨਾ ਨਿਊ ਬਾਰਦਾਨਾ ਪਿਆ ਸੀਗਾ ਇਹ।
ਉਧਰ ਇਸ ਅੱਗ ਦੀ ਸੂਚਨਾ ਮਿਲਦੇ ਸਾਰ ਹੀ ਫਾਇਰ ਬ੍ਰਿਗੇਡ ਫਗਵਾੜਾ ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਅੱਗ ਉੱਪਰ ਕਾਬੂ ਪਾਇਆ। ਉਹਨਾਂ ਦੱਸਿਆ ਕਿ ਅੱਗ ਕਿਸ ਤਰ੍ਹਾਂ ਲੱਗੀ, ਫਿਲਹਾਲ ਇਸ ਬਾਰੇ ਕੋਈ ਵੀ ਜਾਣਕਾਰੀ ਨਹੀਂ ਮਿਲੀ।
ਹਾਂਜੀ ਸਰ, ਕੀ ਮਾਮਲਾ ਕੀ ਜਿਹੜਾ ਰਿਹਾਣੇ ਜੱਟਾਂ ਅੱਜ ਆਏ ਆ?
ਫਾਇਰ ਬ੍ਰਿਗੇਡ ਸੂਚਨਾ ਮਿਲੀ ਸੀਗੀ ਭਾਜੀ, ਰਿਹਾਣਾ ਜੱਟਾ ਸ਼ੈਲਰ ਦੇ ਵਿੱਚ ਅੱਗ ਲੱਗ ਗਈ ਗੀ।
ਅੱਗ ਲੱਗਣ ਦਾ ਕਾਰਨ ਕੀ ਹੈ ਸਰ?
ਅੱਗ ਲੱਗਣ ਦਾ ਕਾਰਨ ਹਜੇ ਪਤਾ ਨਹੀਂ ਲੱਗ ਸਕਦਾ ਜੀ।
ਤੇ ਕਿਸ ਚੀਜ਼ ਨੂੰ ਅੱਗ ਲੱਗੀ ਹੈ ਤੇ ਕਿੰਨਾ ਕੁ ਨੁਕਸਾਨ ਹੋ ਗਿਆ ਹੁਣ ਤੱਕ?
ਨੁਕਸਾਨ ਦਾ ਅੰਦਾਜ਼ਾ ਨਹੀਂ ਲਾ ਸਕਦਾ, ਇਹਦਾ ਮਾਲਕ ਹੀ ਦੱਸਣਗੇ।
ਤੇ ਅੱਗ ਕਿਸ ਚੀਜ਼ ਨੂੰ ਸਰ ਲੱਗੀ ਹੈ?
ਅੱਗ ਇੱਥੇ ਬੋਰੀਆਂ ਪਈਆਂ ਹੈਗੀਆਂ ਸ਼ੈਲਰ ਦੇ ਵਿੱਚ ਤੇ ਹੋਰ ਨਾਲ ਸਮਾਨ ਜਿਹੜਾ ਪਿਆ ਗਾ।
ਤੇ ਹੁਣ ਕਿੱਦਾਂ ਅੱਗ 'ਤੇ ਕਾਬੂ ਪਾ ਲਿਆ ਗਿਆ?
ਅੱਗ ਲੱਗੀ। ਅੱਗ ਤੇ ਦੋ ਗੱਡੀਆਂ ਲਾ ਦਿੱਤੀਆਂ, ਹੁਣ ਫੇਰ ਪਾਣੀ ਭਰਨ ਚੱਲੇ ਆ।
ਤੇ ਸਰ, ਸੈਲਰ ਦੇ ਮਾਲਕ ਦਾ ਨਾਮ ਵਗੈਰਾ ਹੈ?
ਸ਼੍ਰੀ ਦੀਪਕ ਬਾਂਸਲ ਹੈਗਾ, ਨਾਮ ਹੀ ਹੈਗਾ ਹਲੇ, ਬਾਕੀ ਤੁਹਾਨੂੰ ਬਾਅਦ ਚੋਂ ਦੱਸ।